ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਊਟਰੀ ਦੀ ਰੈਸਪੀ, ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਆ ਨਿਊਟਰੀ ਨੂੰ ਮੈਂ ਇੱਕ ਘੰਟਾ ਪਹਿਲਾਂ ਭਿਓ ਕੇ ਰੱਖ ਦਿੱਤਾ ਸੀ। ਇਹਨੂੰ ਨਿਚੋੜ ਕੇ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਇਸ ਤਰ੍ਹਾਂ ਪਾ ਲਵਾਂਗੇ। ਪਾਉਣ ਤੋਂ ਬਾਅਦ ਅਸੀਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਦਰਦਰਾ ਜਿਹਾ ਹੀ ਗ੍ਰਾਈਂਡ ਕਰਨਾ ਹੈ, ਪਾਣੀ ਬਿਲਕੁਲ ਵੀ ਨਹੀਂ ਪਾਣਾ। ਤੇ ਇਹਨੂੰ ਆਪਾਂ ਇੱਕ ਕਿਸੇ ਵੀ ਪਲੇਟ ਦੇ ਵਿੱਚ ਇਸ ਤਰ੍ਹਾਂ ਕੱਢ ਲਵਾਂਗੇ। ਬਾਕੀ ਦੀ ਬਚਦੀ ਜਿਹੜੀ ਨਿਊਟਰੀ ਹੈ, ਉਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇੱਥੇ ਮੈਂ ਲੈ ਲਈ ਕੜਾਈ। ਕੜਾਈ ਵਿੱਚ ਮੈਂ ਪਾਵਾਂਗੀ ਸਰੋਂ ਦਾ ਤੇਲ। ਇੱਕ ਕੜਛੀ ਦੇ ਕਰੀਬ ਮੈਂ ਸਰੋਂ ਦਾ ਤੇਲ ਪਾ ਦਿੱਤਾ ਹੈ। ਤੇਲ ਨੂੰ ਚੰਗੀ ਤਰ੍ਹਾਂ ਪਹਿਲੇ ਗਰਮ ਕਰ ਲਵਾਂਗੇ। ਗਰਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਹੀ ਤੇਲ ਗਰਮ ਹੋਏਗਾ, ਇਹਦੇ ਵਿੱਚ ਮੈਂ ਪਾ ਦਾਂਗੀ ਪਿਆਜ਼। ਤਿੰਨ ਤੋਂ ਚਾਰ ਪਿਆਜ਼ ਮੈਂ ਰਫਲੀ ਚੌਪ ਕਰਕੇ ਇਹਦੇ ਵਿੱਚ ਪਾ ਦਿੱਤੇ ਨੇ ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਫਰਾਈ ਆਪਾਂ ਓਨਾ ਕਰਨਾ ਹੈ, ਸਿਰਫ ਪੰਜਾਹ ਪਰਸੈਂਟ ਆਪਾਂ ਇਹਨੂੰ ਕੁੱਕ ਕਰਨਾ ਹੈ, ਵੀ ਜ਼ਿਆਦਾ ਵੀ ਆਪਾਂ ਫਰਾਈ ਨਹੀਂ ਕਰਨੇ, ਇਹਦਾ ਕਲਰ ਜ਼ਿਆਦਾ ਚੇਂਜ ਨਹੀਂ ਕਰਨਾ ਤੇ ਆਪਣੇ ਜਿਹੜੇ ਪਿਆਜ਼ ਨੇ ਉਹ ਚੰਗੀ ਤਰ੍ਹਾਂ ਕੁੱਕ ਵੀ ਹੋ ਜਾਣ, ਹੋਰ ਇਹਦਾ ਕਲਰ ਵੀ ਨਾ ਚੇਂਜ ਹੋਏ। ਤੇ ਇਸ ਤਰ੍ਹਾਂ ਆਪਾਂ ਪਿਆਜ਼ ਨੂੰ ਭੁੰਨ ਲੈਣਾ ਹੈ। ਤਾਂ ਦੇਖੋ, ਪਿਆਜ਼ ਆਪਣੇ ਜਿਹੜੇ ਇਹ ਨੇ ਤਿਆਰ ਹੋ ਚੁੱਕੇ ਨੇ, ਬਸ ਇਹ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਫਰਾਈ ਨਹੀਂ ਕਰਨਾ। ਤੇ ਦੋ ਮੈਂ ਟਮਾਟਰ ਲਏ ਸੀ, ਇਹਨਾਂ ਨੂੰ ਮੈਂ ਚੌਪ ਕਰ ਲਿਆ ਸੀ ਚੌਪਰ ਦੇ ਵਿੱਚ ਤੇ ਇਹਦੇ ਵਿੱਚ ਮੈਂ ਪਾ ਦਿੱਤੇ ਨੇ। ਹੋਰ ਐਕਸਟਰਾ ਆਪਾਂ ਕੁਝ ਨਹੀਂ ਬਣਾਵਾਂਗੇ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਬਹੁਤ ਹੀ ਵਧੀਆ ਰੈਸਪੀ ਬਣਾ ਕੇ ਤਿਆਰ ਕਰਾਂਗੇ ਆਪਾਂ। ਲੂਣ ਮਿਰਚ ਆਪਣਾ ਹਿਸਾਬ ਦੇ ਨਾਲ ਪਾਵਾਂਗੇ, ਜਿੰਨਾ ਆਪਾਂ ਪਸੰਦ ਕਰਦੇ ਹਾਂ। ਤੇ ਮੈਂ ਲੂਣ, ਮਿਰਚ ਤੇ ਹਲਦੀ, ਬਸ ਮੈਂ ਜ਼ਿਆਦਾ ਇੰਗਰੀਡੀਐਂਟਸ ਇਹਦੇ ਵਿੱਚ ਨਹੀਂ ਯੂਜ਼ ਕਰ ਰਹੀ ਤੇ ਸਿੰਪਲ ਜਿਹੇ ਬੇਸਿਕ ਜਿਹੀ ਡੇਲੀ ਯੂਜ਼ ਵਾਲੇ ਮਸਾਲੇ ਮੈਂ ਇਹਦੇ ਵਿੱਚ ਪਾ ਦਿੱਤੇ ਨੇ। ਤੇ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਮੈਂ ਦੋ ਮਿੰਟ ਲਈ ਆਪਾਂ ਇਹ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਤਾਂ ਕਿ ਇਹ ਬਿਲਕੁਲ ਵੀ ਹਲਦੀ ਸਾਡੀ ਜੋ ਕੱਚੀ ਨਾ ਰਹਿ ਜਾਵੇ। ਤਾਂ ਦੇਖੋ, ਮਸਾਲੇ ਜਿਹੜੇ ਨੇ ਸਾਡੇ ਭੁੰਨ ਗਏ ਨੇ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਨਿਊਟਰੀ ਜਿਹੜੀ ਆਪਾਂ ਗ੍ਰਾਈਂਡ ਕਰਕੇ ਰੱਖੀ ਸੀ, ਸਾਰੀ ਦੀ ਸਾਰੀ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਪਾ ਦਵਾਂਗੇ। ਹੁਣ ਇਹਨੂੰ ਮਿਕਸ ਕਰ ਦਾਂਗੇ ਬਹੁਤ ਚੰਗੀ ਤਰ੍ਹਾਂ, ਤਾਂ ਕਿ ਮਸਾਲੇ ਹੋਰ ਨਿਊਟਰੀ ਜਿਹੜੀ ਹੈ ਸਾਡੀ ਮਿਕਸ ਹੋ ਜਾਏ ਤੇ ਬਹੁਤ ਹੀ ਵਧੀਆ ਰੈਸਪੀ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਦੋ ਤੋਂ ਤਿੰਨ ਮਿੰਟ ਲਈ ਆਪਾਂ ਇਸੇ ਤਰ੍ਹਾਂ ਹੀ ਕੁੱਕ ਕਰ ਦਾਂਗੇ ਬਿਲਕੁਲ ਲੋ ਫਲੇਮ ਤੇ। ਤੇ ਤਿੰਨ ਮਿੰਟ ਬਾਅਦ ਆਪਾਂ ਦੇਖਾਂਗੇ ਕਿ ਜਿਹੜੀ ਸਾਡੀ ਨਿਊਟਰੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰੋ। ਤਾਂ ਆਪਾਂ ਹੁਣ ਸਰਵ ਕਰ ਲੈਣੇ ਇਹਨੂੰ। ਤੇ ਦੇਖੋ, ਨਿਊਟਰੀ ਦੀ ਜਿਹੜੀ ਰੈਸਪੀ ਆਪਣੀ ਬਣ ਕੇ ਤਿਆਰ ਹੈ। ਤੇ ਨਾਲ ਹੀ ਮੈਂ ਇਹਦੇ ਨਾਲ ਬਣਾਏ ਨੇ ਪਰੌਂਠੇ, ਲੱਛੇਦਾਰ ਪਰਾਂਠੇ ਬਣਾਏ ਸੀਗੇ ਤੇ ਉਹ ਵੀ ਆਪਾਂ ਆਪਣੇ ਬਣ ਕੇ ਤਿਆਰ ਹੋ ਗਏ ਨੇ। ਤੇ ਗਰਮਾ ਗਰਮ ਨਿਊਟਰੀ ਦੇ ਨਾਲ ਗਰਮਾ ਗਰਮ ਆਪਣੇ ਪਰਾਂਠੇ ਬਣ ਕੇ ਤਿਆਰ ਨੇ। ਤੇ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤੇ ਜ਼ਰੂਰ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਬਹੁਤ ਬਹੁਤ ਵਧੀਆ ਵਧੀਆ ਰੈਸਪੀਆਂ ਸਾਡੇ ਚੈਨਲ ਦੇ ਉੱਤੇ ਆ ਰਹੀਆਂ ਨੇ ਤੇ ਛੇਤੀ ਛੇਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਦੇਖੋ, ਆਪਣੀ ਜਿਹੜੀ ਹੈ ਥਾਲੀ ਤਿਆਰ ਹੋ ਚੁੱਕੀ ਹੈ। ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਮਿਲਾਂਗੇ ਨੈਕਸਟ ਰੈਸਪੀ ਦੇ ਨਾਲ। Bye bye.